ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਲੋ ਵੀ ਦੋਸਤੋ, ਬੜੇ ਟਾਈਮ ਦੀ ਤੁਸੀਂ ਡਿਮਾਂਡ ਕਰਦੇ ਪਏ ਸੀ ਕਿ ਬਾਪੂ ਆਪਦੇ ਫਾਰਮ ਵਾਲਾ ਨਗੀਨਾ ਸੇਲ ਕਰਦੇ ਜਿਹੜਾ ਮੇਲਿਆਂ ਵਾਸਤੇ ਸਾਂਭੀ ਜਾਂਦਾ, ਤੇ ਬਾਪੂ ਨੂੰ ਤੰਗ ਹੀ ਇੰਨਾ ਕੁ ਕੀਤਾ ਲੋਕਾਂ ਨੇ, ਬਾਪੂ ਕਹਿੰਦਾ ਲੈ ਅੱਜ ਵੀਡੀਓ ਪਾ ਦੇਣੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਫੋਨ ਦੇ ਫੁੱਲ ਵੀਡੀਓ ਦੇ ਵਿੱਚ ਸਾਰੀ ਇਹਦੀ ਡਿਟੇਲ ਦਿੱਤੀ ਆ, ਬਾਕੀ ਮੋਟੀ ਜੀ ਡਿਟੇਲ ਮੈਂ ਦੇ ਦੇਵਾਂ। ਇਹ ਡਾਇਮੰਡ ਝੋਟੇ ਦੀ ਆ ਦੋਸਤੋ, ਜਿਹੜੀ ਇਹਦੀ ਮਾਂ ਆ ਉਹਦੇ ਥੱਲੇ 15 ਕਿਲੋ ਦੁੱਧ ਆ। ਉਮਰ ਦੀ ਇਹ ਦੋਸਤੋ 2 ਸਾਲ ਦੀ ਆ ਝੋਟੀ, ਦੰਦਾਂ ਤੋਂ ਬਿਲਕੁਲ ਖੀਰੀ ਆ ਦੋਸਤੋ। ਤੇ ਮੁੱਲ ਇਹਦਾ ਬਾਪੂ ਕਹਿੰਦਾ ਭਲਾ ਡੇਢ ਕਰਾਂ ਭਲਾ ਕਰਾਂ ਸਵਾ, ਦੇਣੀ ਲੱਖ ਰੁਪਈਏ ਦੀ ਆ ਤੇ 99,000 ਵਾਲਾ ਵੀ ਫੋਨ ਨਾ ਲਾਵੇ, ਕਿਉਂਕਿ ਤਾਂ ਇਹ ਗੱਲ ਕਰ ਰਿਹਾ, ਬਾਪੂ ਕਹਿੰਦਾ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਫੋਨ ਚੱਕਣ ਦਾ ਤੇ ਕਈ ਵੀਰ ਭਕਾਈ ਬਹੁਤ ਕਰਾਉਂਦੇ ਆ। ਸੋ ਇਸ ਕਰਕੇ ਇਹ ਝੋਟੀ ਜੇ ਕਿਸੇ ਨੂੰ ਪਸੰਦ ਆਵੇ ਜਾਂ ਬਾਪੂ ਦਾ ਮੁੱਲ ਪਸੰਦ ਆਵੇ ਤੇ ਤਾਂ ਹੀ ਸੰਪਰਕ ਕਰਿਓ, ਨਹੀਂ ਤਾਂ ਫੋਨ ਨਾ ਲਾਇਓ। ਤੇ ਜੇ ਫੋਨ ਦੋਸਤੋ ਨਹੀਂ ਚੱਕਿਆ ਜਾਂਦਾ ਤਾਂ ਦੋਸਤੋ ਬਾਪੂ ਦੇ WhatsApp ਤੇ ਮੈਸੇਜ ਕਰਕੇ ਪੁੱਛ ਲਿਓ, ਕਿਉਂਕਿ WhatsApp ਵੀ ਉਸੇ ਨੰਬਰ ਤੇ ਚੱਲਦਾ ਜਿਹੜਾ ਨੰਬਰ ਡਿਸਪਲੇ ਤੇ ਚੱਲਦਾ ਹੋਊਗਾ। ਤੇ ਝੋਟੀ ਕਾਹਦੀ ਆ? ਬੁਲਬੁਲ ਦਾ ਬੱਚਾ ਆ, ਉਹਦੇ ਕਹਿਣ ਵਾਂਗੂ ਡਾਇਮੰਡ ਦੀ ਝੋਟੀ ਆ ਤੇ ਡਾਇਮੰਡ ਦੀ ਰਿੰਗ ਵਰਗੀ ਇਹ ਆਪ ਆ। ਤੇ ਇਹਦਾ ਤੁਸੀਂ ਦੇਖ ਸਕਦੇ ਆ, ਅਡਰ ਕੁਆਲਿਟੀ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਜਿਹੜਾ ਇਹਦਾ ਸੂ ਤੋਂ ਪਿੱਛੇ ਮਾਸ ਉੱਭਰਦਾ ਪਿਆ ਨਾ, ਆਹ ਜਿਹੜਾ ਦੋਸਤੋ ਆਹ, ਇਹ ਐਵੇਂ ਨਹੀਂ ਹੈ। ਬਾਪੂ ਕਹਿੰਦਾ ਘੱਟੋ ਘੱਟ 15-20 ਕਿਲੋ ਇਹਨੂੰ ਸੋਇਆਬੀਨ ਤੇ 20-20 ਕਿਲੋ ਛੋਲੇ ਕਾਲੇ ਖਵਾਏ ਆ, ਐਵੇਂ ਨਹੀਂ ਇਹ ਤਿਆਰ ਹੁੰਦੀਆਂ ਕਰਮਾਂ ਵਾਲੀਆਂ। ਤੇ ਬਾਕੀ ਜਿਹਨੂੰ ਇਹਦਾ ਮੁੱਲ ਪਸੰਦ ਆਵੇ ਜਾਂ ਝੋਟੀ ਪਸੰਦ ਆਵੇ ਉਹੀ ਫੋਨ ਲਾਵੇ, ਨਹੀਂ ਤਾਂ ਬਾਪੂ ਕਹਿੰਦਾ ਆਪਾਂ ਕਿਸੇ ਦਾ ਸਮਾਂ ਨਹੀਂ ਪੁੱਤਰਾ ਖਰਾਬ ਕਰਨਾ। ਤੇ ਕਿਉਂਕਿ ਟਾਈਮ ਬਾਪੂ ਕੋਲੇ ਵੀ ਓਨਾ ਕੁ ਹੁੰਦਾ, ਬਹੁਤਾ ਨਹੀਂ, ਤੇ ਫੋਨ ਨਹੀਂ ਜ਼ਿਆਦਾ ਚੱਕੇ ਜਾਂਦੇ। ਤੇ ਆ ਕੱਲਾ ਕੱਲਾ ਪੀੜ੍ਹੀ ਦੇ ਪਾਵਿਆਂ ਵਰਗਾ ਥਣ ਆ, ਮੇਰੀ ਦੋ ਪੋਟੇ ਆ ਵੇਖੋ, ਆ ਮੇਰੇ ਦੋ ਪੋਟਿਆਂ ਜਿੱਡੇ ਲੰਮੇ ਥਣ ਆ ਕਰਮ ਵਾਲੀ ਨੂੰ ਲੱਗੇ। ਤੇ ਸੂ ਦੇ ਥੱਲੇ ਆ ਬਟਨ ਵੀ ਲੱਗੇ ਆ, ਆ ਦੋਨੋਂ ਬਟਨ ਆ ਜਿਹੜੇ ਦੁੱਧ ਵਾਲੇ ਪਸ਼ੂ, ਦੁਧਾਰੂ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਫਿਰ ਰਹਿ ਗਿਆ ਤੇ ਰਹਿ ਗਿਆ। ਇਹ ਦੋਸਤੋ ਇਦਾਂ ਦੀ ਝੋਟੀ ਕਿਤੇ 6 ਮਹੀਨੇ ਸਾਲ ਬਾਅਦ ਹੀ ਨੈੱਟ ਤੇ ਪੈਂਦੀਆਂ ਵਾ, ਹਰ ਵਾਰੀ ਇਹੋ ਜਿਹੇ ਨਗੀਨੇ ਲੱਭਣੇ ਔਖੇ ਹੁੰਦੇ ਆ। ਤੇ ਰਿੰਗ ਸਿੰਗ ਦੇ ਵਿੱਚ ਜਾਣ ਵਾਲੀ ਝੋਟੀ ਆ ਬਾਪੂ ਕਹਿੰਦਾ। ਤੇ ਜਿਹਨੇ ਇਹਦੀ ਫੁੱਲ ਵੀਡੀਓ ਵੇਖਣੀ ਉਹ ਥੋੜੀ ਜਿਹੀ ਵੇਟ ਕਰ ਲਿਓ। ਅੱਜ ਤੁਹਾਨੂੰ ਇਹ ਸ਼ਾਰਟ ਤਾਂ ਪਾ ਕੇ ਵਿਖਾਤਾ ਕਿ ਜਿਹੜਾ ਫਿਰ ਪੈਸੇ ਲਾਉਣ ਵਾਲਾ ਬੰਦਾ ਲੈ ਜਾਊਗਾ ਇਹਨੂੰ ਪਹਿਲਾਂ ਖਰੀਦ ਕੇ। ਧੰਨਵਾਦ ਦੋਸਤੋ।